ਇੱਕ ਆਪਣੇ ਕੋਲੇ ਖੀਨ ਖਾਬ ਦੀ ਹੋਈ ਕਮੀਜ਼ ਹੈ ਤੇ ਖੀਨ ਖਾਬ ਦੀ ਉਹ ਬਾਟਮ ਹੈ। ਆਹ ਦੇਖੋ, ਚੈੱਕ ਕਰ ਲਓ ਬਾਈ ਜੀ ਸਮਾਰ ਕੇ। ਜੇ ਕਿਸੇ ਨੂੰ ਕਿੰਨੀ ਵੀ ਲੋੜ ਹੈ ਸੂਟ ਦੀ ਬਾਈ ਜੀ, ਕੋਰੀਅਰ ਜਮਾ ਫ੍ਰੀ ਹੈ। ਇੱਕ ਵਾਰੀ ਬਾਰ-ਬਾਰ ਦੱਸਦੇ ਆ, ਕੱਲੇ ਪਿਓਰ ਕੱਪੜਾ ਜਮਾ ਖੀਨ ਖਾਬ ਦਾ ਦੁਪੱਟਾ ਬਾਈ ਜੀ, ਪੂਰਾ ਵਧੀਆ। ਇਹ ਬਾਈ ਜੀ ਖੀਨ ਖਾਬ ਦਾ ਕੱਪੜਾ ਬਾਈ ਜੀ, ਪੂਰੀ ਫੁੱਲ ਜ਼ਿੰਮੇਵਾਰੀ ਹੈ। ਜਿਹੜਾ ਇਹਦਾ ਬਾਈ ਜੀ ਵਰਕ ਬੁਰਕ ਕੀਤਾ ਬਾਈ ਜੀ, ਜਮਾ ਲਾਜਵਾਬ ਹੈ ਵਰਕ ਬੁਰਕ। ਸਾਰੇ ਹੀ ਮੇਰੇ ਭੈਣ ਭਰਾਵਾਂ ਨੂੰ ਪਹਿਲਾਂ ਤਾਂ ਪਿਆਰ ਭਰੀ ਸਤਿ ਸ੍ਰੀ ਅਕਾਲ ਅਤੇ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬਾਈ ਜੀ Manjinder cloth house, ਪਿੰਡ maiser khana, ਜ਼ਿਲ੍ਹਾ ਬਠਿੰਡਾ। ਵੀਰ ਜੀ ਆਪਾਂ ਆਈ ਵੀਡੀਓ ਦੱਸਦੇ ਆ, ਪਹਿਲਾਂ ਆਪਣਾ ਆਪਣੀ ਜਿਹੜੀ ਲੋਕੇਸ਼ਨ ਹੈ ਉਹ ਆਈ ਵੀਡੀਓ ਦੱਸਦੇ ਆ। ਇਹ ਆਪਣਾ ਪਿੰਡ maiser khana ਵੀਰ ਜੀ, ਜੋ ਮੌੜ ਮੰਡੀ ਦੇ ਕੋਲੇ ਪਿੰਡ ਹੈ ਜੀ maiser khana. Manjinder cloth house ਦਾ ਬਾਈ ਜੀ ਫੇਮਸ ਬੋਰਡ ਆਪਣਾ ਬਾਈ ਜੀ ਇਹ ਹੈ, ਬਾਰ-ਬਾਰ ਆਈ ਵੀਡੀਓ ਦੱਸਦੇ ਆ ਆਪਾਂ, ਯਾਦ ਰੱਖਿਆ ਕਰੋ। ਇਹ ਆਪਣਾ ਬੋਰਡ ਹੈ ਬਾਈ ਜੀ, ਬਾਹਰ ਚ ਪਿਆ ਹੁੰਦਾ ਹੈ, Manjinder cloth house, ਪਿੰਡ maiser khana. ਬਾਈ ਜੀ ਆਪਾਂ ਜਿਹੜਾ ਅੱਜ ਤੁਹਾਡੇ ਵਾਸਤੇ ਗੱਲਬਾਤ ਕਰਨੀ ਹੈ, ਵੀਡੀਓ ਲੈ ਕੇ ਆਏ ਆ, ਇਹ ਸਪੈਸ਼ਲ ਖੀਨ ਖਾਬ ਦੀ ਵੀਡੀਓ ਆ ਬਾਈ ਜੀ। ਇੱਕ ਕੱਪੜਾ ਆਇਆ ਸਪੈਸ਼ਲ ਬਾਈ ਜੀ, ਬਹੁਤ ਹੀ ਜ਼ਿਆਦਾ ਰੁਝਾਨ ਹੈ ਉਹਦਾ ਵੀ ਦੁਕਾਨਦਾਰਾਂ ਤੋਂ, ਸ਼ੋਰੂਮਾਂ ਤੋਂ ਕੱਪੜਾ ਮਿਲ ਹੀ ਨਹੀਂ ਰਿਹਾ ਕਿਸੇ ਲੋਟ। ਜੇ ਮਿਲਦਾ ਤਾਂ ਬਾਈ ਜੀ ਬਹੁਤ ਜ਼ਿਆਦਾ ਮਹਿੰਗਾ ਲਾਉਂਦੇ ਆ, ਆਪਦੀਆਂ ਮਾਣੀਆਂ ਕਰਦੇ ਆ, ਬਹੁਤ ਹੀ ਜ਼ਿਆਦਾ ਮਹਿੰਗਾ ਲਾਉਂਦੇ ਆ। ਉਹਦਾ ਨਾਮ ਬਾਈ ਜੀ ਹਰ ਇੱਕ ਨੂੰ ਪਤਾ ਹੈ, ਖੀਨ ਖਾਬ ਕੱਪੜਾ ਵੱਜਦਾ। ਉਹਦੀ ਜਿਹੜਾ ਬਾਟਮ ਬਾਈ ਖੀਨ ਖਾਬ ਦੀ ਲੈਣੀ ਹੈ, ਬਾਟਮ ਤੇ ਕਮੀਜ਼ ਖੀਨ ਖਾਬ ਦੀ ਲੈਣੀ ਹੈ ਤਾਂ ਮਹਿੰਗਾ ਪੈਂਦਾ। ਜੇ ਮਤਲਬ ਬਾਟਮ ਸ਼ਿਮਰ ਦੀ ਲਵਾਉਣੀ ਤਾਂ ਉਹੀ ਹਿਸਾਬ ਨਾਲ ਲੱਗਦਾ। ਆਪਾਂ ਬਾਈ ਸ਼ੁਰੂ ਤੋਂ ਲੈ ਕੇ ਐਂਡ ਤੱਕ ਤੁਹਾਨੂੰ ਸਾਰੀ ਆਪਾਂ ਅੱਜ ਖੀਨ ਖਾਬ ਹੀ ਦਿਖਾਉਣਾ ਹੈ, ਪੂਰੀ ਗੌਰ ਨਾਲ ਸੁਣਿਓ ਬਾਈ ਜੀ। ਆਪਾਂ ਵੀਡੀਓ ਘੱਟੋ ਘੱਟ ਚੌਦਾਂ ਪੰਦਰਾਂ ਸਤਾਰਾਂ ਮਿੰਟਾਂ ਦੀ ਵੀਡੀਓ ਬਣਾਵਾਂਗੇ ਆਪਾਂ, ਇਦੋਂ ਘੱਟ ਨਹੀਂ ਬਣਦੀ। ਕਿਉਂ ਵੀਰ ਜੀ? ਇਹਦੇ ਵਿੱਚ ਐਂ ਵੀ ਆਪਣੇ ਕੋਲੇ ਵੈਰਾਈਟੀ ਬਹੁਤ ਆ, ਜੋ ਜਿਹੜੀ ਜਿਹੜੀ ਜਿੰਨੀ ਵੈਰਾਈਟੀ ਲੈ ਕੇ ਆਏ ਆ ਅੱਜ ਸਾਰੀ ਖੀਨ ਖਾਬ ਦੀ ਵੈਰਾਈਟੀ ਲੈ ਕੇ ਆਏ ਆ, ਜਿਹਦੇ ਵਿੱਚ ਆਲ ਓਵਰ ਮੈਚਿੰਗ ਦੁਪੱਟੇ ਨਾਲ, ਵਰਕ ਵਾਲਾ, ਪ੍ਰਿੰਟ ਵਾਲਾ, ਬਹੁਤ ਹੀ ਵਧੀਆ ਕੁਆਲਿਟੀ ਆ ਬਾਈ ਜੀ। ਸ਼ੁਰੂ ਤੋਂ ਲੈ ਕੇ ਐਂਡ ਤੱਕ ਜਰੂਰ ਦੇਖਿਓ, ਕੁਆਲਿਟੀ, ਰੇਟ ਤੇ ਇੱਕ ਬਾਈ ਜੀ ਸਬਸਕ੍ਰਾਈਬ ਸ਼ੇਅਰ ਬਾਈ ਜੀ ਜਰੂਰ ਕਰਿਓ, ਕਿਉਂਕਿ ਇਹਦੀ ਕੁਆਲਿਟੀ ਹੈ ਜਿਹੜੀ ਇੱਕ ਨੰਬਰ ਤੇ ਖੀਨ ਖਾਬ ਲੈ ਕੇ ਆਏ ਬਾਈ ਜੀ। ਆਓ ਵੀਡੀਓ ਆਪਾਂ ਕਰਦੇ ਹਾਂ ਸ਼ੁਰੂ ਬਾਈ ਜੀ। ਪਹਿਲਾਂ ਆਪਾਂ ਦਿਖਾਉਂਦੇ ਹਾਂ ਤੁਹਾਨੂੰ ਆਲ ਓਵਰ ਖੀਨ ਖਾਬ। ਇਹ ਬਾਈ ਜੀ ਖੀਨ ਖਾਬ ਕੱਪੜਾ ਵੱਜਦਾ ਹੈ, ਬਹੁਤ ਹੀ ਜ਼ਿਆਦਾ ਫੇਮਸ ਹੈ ਬਾਈ ਜੀ, ਬਹੁਤ ਜ਼ਿਆਦਾ। ਇਹ ਆਹ ਚੈੱਕ ਕਰੋ, ਦੇਖੋ ਬਾਈ ਜੀ ਕੱਪੜਾ ਕਿੰਨਾ ਵਧੀਆ ਸੋਹਣਾ ਕੱਪੜਾ, ਇੱਕ ਨੰਬਰ ਕੁਆਲਿਟੀ ਦਾ ਕੱਪੜਾ ਹੈ। ਇਹ ਖੀਨ ਖਾਬ ਕੱਪੜਾ ਵੱਜਦਾ ਬਾਈ ਜੀ। ਢਾਈ ਮੀਟਰ ਕੱਪੜਾ ਕਮੀਜ਼ ਦਾ ਮਿਲੂਗਾ ਅਤੇ ਤਿੰਨ ਮੀਟਰ ਕੱਪੜਾ ਮਿਲੂਗਾ ਬਾਈ ਜੀ ਬਾਟਮ ਦਾ। ਦੇਖੋ ਬਾਈ ਜੀ ਗੌਰ ਨਾਲ, ਇਹਦੇ ਵਿੱਚ ਬਾਈ ਜੀ ਆਪਣੇ ਕੋਲ ਰੰਗ ਦੇਖੋ, ਚੈੱਕ ਕਰੋ, ਰੰਗ ਆਪਣੇ ਕੋਲੇ ਆ ਵੀ ਹੈ, ਦੇਖੋ ਇਹ ਆਹ ਪ੍ਰਿੰਟ ਵੀ ਹੈਗਾ ਆਪਣੇ ਕੋਲੇ ਤੇ ਆਹ ਪ੍ਰਿੰਟ ਵੀ ਹੈਗਾ ਆਪਣੇ ਕੋਲੇ। ਬਾਈ ਜੀ ਗੌਰ ਨਾਲ ਸੁਣਨ ਵਾਲੀ ਗੱਲ ਹੈ, ਇਹਦੇ ਵਿੱਚ ਆਪਾਂ ਆਹ ਚੱਲਦੀ ਆ ਬਾਟਮ, ਇਹਦੀ ਸ਼ਿਮਰ ਦੀ ਬਾਟਮ ਆ ਬਾਈ ਜੀ, ਆ ਦੇਖੋ ਜਿਹਦਾ ਬਾਈ ਜੀ ਸ਼ਿਮਰ ਦੀ ਬਾਟਮ ਲਵਾਉਂਗੇ ਇਹਦੇ ਨਾਲ ਆਲ ਓਵਰ ਦੇ ਨਾਲ, ਫੇਰ ਤਾਂ ਇਹਦਾ ਰੇਟ ਬਾਈ ਜੀ ਸਾਢੇ ਅੱਠ ਸੌ ਰੁਪਿਆ ਰੇਟ ਹੈ ਕੁੱਲ। ਜ਼ਿੰਮੇਵਾਰੀ ਹੈ ਰੇਟ ਦੀ ਬਾਈ। ਖੀਨ ਖਾਬ ਦਾ ਕੱਪੜਾ ਪੂਰਾ ਫੁੱਲ ਜ਼ਿੰਮੇਵਾਰੀ ਵਾਲਾ ਕੱਪੜਾ ਹੈ, ਕੋਈ ਇਹਦੇ ਚ ਲਾਂਭਾ ਨਹੀਂ ਆਉਂਦਾ ਬਾਈ ਜੀ, ਕੋਈ ਝਿਰਖੀ ਨਹੀਂ, ਕੋਈ ਕੁਛ ਨਹੀਂ, ਪੂਰਾ ਵਧੀਆ ਕੁਆਲਿਟੀ ਦਾ ਕੱਪੜਾ ਇੱਕ ਨੰਬਰ। ਜਿਹੜਾ ਬਾਈ ਜੀ ਬਾਟਮ ਤੁਸੀਂ ਸ਼ਿਮਰ ਦੀ ਲਵਾਉਣੀ ਹੈ ਤਾਂ ਸਾਢੇ ਅੱਠ ਸੌ ਰੁਪਏ ਦਾ ਰੇਟ ਹੈ ਬਾਈ ਜੀ ਇਹਦਾ। ਇੱਕ ਆਪਣੇ ਕੋਲੇ ਖੀਨ ਖਾਬ ਦੀ ਹੋਈ ਕਮੀਜ਼ ਹੈ ਤੇ ਖੀਨ ਖਾਬ ਦੀ ਉਹ ਬਾਟਮ ਹੈ। ਆਹ ਦੇਖੋ, ਚੈੱਕ ਕਰ ਲਓ ਬਾਈ ਜੀ ਸਮਾਰ ਕੇ। ਆਪਾਂ ਠੱਗੀ ਵਾਲਾ ਕੰਮ ਨਹੀਂ ਬਾਈ ਜੀ ਕਰਨਾ, ਤੁਹਾਨੂੰ ਸਪਸ਼ਟ ਕਰਾਂਗੇ, ਤੁਹਾਨੂੰ ਜਮਾ ਸ਼ੀਸ਼ਾ ਬਣਾ ਦਿਆਂਗੇ। ਆਹ ਚੈੱਕ ਕਰ ਲਓ, ਆਹ ਖੀਨ ਖਾਬ ਦਾ ਤਾਂ ਬਾਈ ਜੀ ਦੇਖੋ ਕਮੀਜ਼ ਹੈ ਤੇ ਖੀਨ ਖਾਬ ਦੀ ਉਹ ਬਾਟਮ ਹੈ। ਇਹਦਾ ਰੇਟ ਬਾਈ ਜੀ ਬਾਰਾਂ ਸੌ ਰੁਪਿਆ ਰੇਟ ਆਪਣਾ ਇਹਦਾ। ਇਹ ਹੈ ਆਲ ਓਵਰ ਹੀ ਹੈ ਬਾਈ ਜੀ, ਮੈਚਿੰਗ ਹੈ, ਆਲ ਓਵਰ ਹੈ, ਜਿਵੇਂ ਮਤਲਬ ਕਢਾਈ ਕਢੂਈ ਨਹੀਂ, ਵਰਕ ਨਹੀਂ ਹੈਗਾ ਇਹਦੇ ਚ, ਪ੍ਰਿੰਟ ਹੈ ਇਕੱਲਾ। ਇਹ ਆਪਣੇ ਕੋਲੇ ਦੋ ਪ੍ਰਕਾਰ ਦਾ ਕੱਪੜਾ ਬਾਈ ਜੀ, ਸਾਢੇ ਅੱਠ ਸੌ ਤੇ ਬਾਰਾਂ ਸੌ ਰੁਪਿਆ। ਜੇ ਬਾਟਮ ਮਤਲਬ ਖੀਨ ਖਾਬ ਦੀ ਲਵਾਉਣੀ ਹੈ ਤਾਂ ਬਾਰਾਂ ਸੌ ਹੈ ਜੀ ਬਾਈ ਜੀ, ਜੇ ਸ਼ਿਮਰ ਲਵਾਉਣੀ ਹੈ ਤਾਂ ਸਾਢੇ ਅੱਠ ਸੌ ਰੁਪਿਆ ਬਾਈ ਜੀ ਇਹਦਾ ਰੇਟ ਹੈ। ਕੁਆਲਿਟੀ ਇੱਕ ਨੰਬਰ ਕੁਆਲਿਟੀ ਹੈ ਬਾਈ, ਚੈੱਕ ਕਰ ਲਓ ਸਮਾਰ ਕੇ, ਧੋਖੇ ਧੜੀ ਤੋਂ ਬਚਿਓ ਬਾਈ ਜੀ, ਜ਼ਿੰਮੇਵਾਰੀ ਹੈ ਕੁਆਲਿਟੀ। ਦੇਖੋ, ਆਹ ਦੇਖੋ ਰੰਗ ਦੇਖੋ ਕਿੰਨਾ ਵਧੀਆ। ਇਹਦੇ ਨਾਲ ਬਾਈ ਜੀ ਜੇ ਬਾਟਮਾਂ ਤੁਸੀਂ ਆਪਦੀ ਮਰਜ਼ੀ ਨਾਲ ਲਵਾਉਣੀ ਹੈ, ਆਪਣੇ ਕੋਲ ਸ਼ਿਮਰ ਦਾ ਕੱਪੜਾ ਹੀ ਪਿਆ, ਉਹ ਵੀ ਲਵਾ ਸਕਦੇ ਹੋ, ਜਿਵੇਂ ਮਰਜ਼ੀ ਕਰ ਲਿਓ, ਉਵੇਂ ਹੀ ਮਿਲ ਜੂ ਬਾਈ ਜੀ। ਆ ਚੈੱਕ ਕਰੋ, ਚਿਲਕਦਾ ਜਮਾ। ਇੱਕ ਬਾਜ਼ਾਰਾਂ ਦੇ ਵਿੱਚ ਬਾਈ ਜੀ ਇਹਦੀ ਜਮਾ ਇੰਨੀ ਰੁਝਾਨ ਹੈ ਬਾਈ ਜੀ, ਬਹੁਤ ਜ਼ਿਆਦਾ ਰੇਟ ਲਾ ਰਹੇ ਨੇ ਇਹਦਾ ਬਾਈ ਜੀ, ਦੋ ਦੋ ਹਜ਼ਾਰ ਰੁਪਏ ਦਾ ਰੇਟ ਵੇਚ ਰਹੇ ਆ ਜਿਹੜਾ ਖੀਨ ਖਾਬ ਦਾ ਮਤਲਬ ਕੱਪੜਾ ਵੱਜਦਾ, ਪਰ ਆਪਾਂ ਬਹੁਤ ਵਾਜਬ ਲਾਵਾਂਗੇ। ਯਾਦ ਰੱਖੋ, Manjinder cloth house, ਪਿੰਡ maiser khana. ਇੱਕ ਤੁਹਾਨੂੰ ਬਾਈ ਜੀ ਹੋਰ ਦੱਸ ਦਈਏ ਆਪਾਂ, ਜਿਹੜਾ ਇਹ ਖੀਨ ਖਾਬ ਦਾ ਕੋਰੀਅਰ ਹੈ ਜਮਾ ਫ੍ਰੀ ਕਰਾਂਗੇ ਬਾਈ ਜੀ ਆਪਣਾ। ਜੇ ਕਿਸੇ ਨੇ ਕਿਤੇ ਵੀ ਮੰਗਵਾਉਣਾ ਹੋਵੇ ਮੰਗਵਾ ਸਕਦਾ ਹੈ। ਇੱਕ ਸੂਟ ਲੈ ਲਓ, ਦੋ ਲੈ ਲਓ ਬਾਈ ਜੀ, ਕੱਲੀ ਖੀਨ ਖਾਬ ਯਾਦ ਰੱਖੋ, ਖੀਨ ਖਾਬ ਦਾ ਜਿਹੜੀ ਕੋਰੀਅਰ ਹੈ ਇਹ ਫ੍ਰੀ ਹੈ, ਜਿੱਥੇ ਮਰਜ਼ੀ ਮੰਗਾ ਲਓ ਬਾਈ ਜੀ। ਇੱਕ ਸੂਟ ਮੰਗਾ ਲਓ, ਦੋ ਮੰਗਾ ਲਓ, ਸਕਰੀਨਸ਼ਾਟ ਲੈ ਲਓ। ਆ ਵੀ ਬਾਈ ਜੀ ਆਲ ਓਵਰ ਕੱਪੜਾ ਹੈ, ਖੀਨ ਖਾਬ ਦੇ ਨਾਲ ਸਲਵਾਰਾਂ ਬਾਈ ਜੀ ਇਹਦੇ, ਖੀਨ ਖਾਬ ਦੇ ਸੂਟ ਹੈ ਬਾਈ ਜੀ, ਚਿਲਕਦੇ ਆ ਜਮਾ, ਇੱਕ ਨੰਬਰ ਕੁਆਲਿਟੀ ਦੇ। ਇਹਦਾ ਰੇਟ ਬਾਰਾਂ ਸੌ ਰੁਪਿਆ ਰੇਟ ਹੈ ਤੇ ਆਪਣੇ ਕੋਲ ਰੇਟ ਇਹਦਾ ਅੱਠ ਸੌ ਰੁਪਏ 'ਚ ਵੀ ਆਉਂਦਾ ਬਾਈ ਜੀ, ਤੇ ਉਹ ਉਹ ਹੁੰਦੀ ਹੈ ਸ਼ਿਮਰ ਦਾ ਨਾਲ ਦੁਪੱਟਾ ਹੁੰਦਾ। ਆਹ ਚੈੱਕ ਕਰ ਲਓ ਬਾਈ ਜੀ। ਹੁਣ ਦਿਖਾਉਣੇ ਆ ਬਾਈ ਜੀ ਤੁਹਾਨੂੰ, ਆਹ ਚੈੱਕ ਕਰੋ, ਆਪਣੇ ਵਿਆਹਾਂ ਸ਼ਾਦੀਆਂ ਵਾਸਤੇ ਬਾਈ ਜੀ ਆਪਣੇ ਕੋਲੇ ਵਰਕ ਆ ਗਏ, ਬਹੁਤ ਹੀ ਵਧੀਆ ਕੁਆਲਿਟੀ ਦੇ ਵਰਕ ਹੈ, ਇੱਕ ਨੰਬਰ ਕੱਪੜਾ ਹੈ, ਕੁਆਲਿਟੀ ਇੱਕ ਨੰਬਰ ਦੀ ਕੁਆਲਿਟੀ ਹੈ। ਚੈੱਕ ਕਰੋ ਬਾਈ ਜੀ, ਸਪੈਸ਼ਲ ਵਿਆਹਾਂ ਸ਼ਾਦੀਆਂ ਵਾਸਤੇ ਆ ਗਿਆ ਬਾਈ ਜੀ, ਜ਼ਿੰਮੇਵਾਰੀ ਹੈ। ਦੇਖੋ ਚੈੱਕ ਕਰੋ, ਕੱਪੜੇ ਦੀ ਬਾਈ ਜੀ ਫੁੱਲ ਜ਼ਿੰਮੇਵਾਰੀ ਹੋਊ, ਨਾਲ ਦੁਪੱਟਾ ਬਾਈ ਜੀ ਬਹੁਤ ਹੀ ਸੋਹਣਾ। ਆਹ ਦੇਖੋ ਦੁਪੱਟਾ, ਇਹ ਚੈੱਕ ਕਰ ਲਓ। ਹੁਣ ਦੇਖ ਲਓ ਬਾਈ ਜੀ, ਕੋਈ ਨਹੀਂ ਜ਼ਿੰਮੇਵਾਰੀ, ਕੋਈ ਗੱਲ ਨਹੀਂ, ਆਰਾਮ ਨਾਲ ਦੇਖੋ, ਚੈੱਕ ਕਰੋ। ਜਿਹੜੀ ਇਹਦੀ ਬਾਈ ਜੀ ਵਰਕ ਹੈ ਬਹੁਤ ਸੋਹਣੀ ਹੈ, ਵਾਜਬ ਰੇਟ ਤੇ ਹੈ ਬਾਈ ਜੀ। ਇਹ ਸਪੈਸ਼ਲ ਵਿਆਹ ਸ਼ਾਦੀਆਂ ਵਾਸਤੇ ਹੈ ਬਾਈ ਜੀ। ਇੱਕ ਤੁਹਾਡੇ ਧਿਆਨ 'ਚ ਆਪਾਂ ਹੋਰ ਗੱਲ ਲੈ ਕੇ ਆਈਏ, ਆਪਣੇ ਕੋਲੋਂ ਖੀਨ ਖਾਬ ਵੀ ਇੱਕ ਹਜ਼ਾਰ ਰੁਪਏ ਤੋਂ ਲੈ ਕੇ ਬਾਈ ਜੀ ਚਾਰ ਹਜ਼ਾਰ ਪੰਤਾਲੀ ਸੌ ਤੱਕ ਹੈਗੀ ਆ ਬਾਈ ਜੀ ਆਪਣੇ ਕੋਲੇ ਪੂਰੀ ਫੁੱਲ ਜ਼ਿੰਮੇਵਾਰੀ ਵਾਲੀ ਕੱਪੜਾ। ਆਹ ਦੁਪੱਟਾ ਬਾਈ ਜੀ ਦੇਖੋ, ਚੈੱਕ ਕਰੋ, ਇਹਦਾ ਰੇਟ ਕੁੱਲ ਹਜ਼ਾਰ ਰੁਪਿਆ ਰੇਟ ਹੈ ਬਾਈ ਜੀ, ਨਾਲ ਦੁਪੱਟਾ ਹੈ, ਇੱਕ ਨੰਬਰ ਵਰਕ ਕੀਤਾ ਹੋਇਆ, ਬਹੁਤ ਹੀ ਸੋਹਣੇ ਸੂਟ ਆ ਬਾਈ ਜੀ, ਵਿਆਹ ਸ਼ਾਦੀਆਂ ਵਾਲੇ ਪਾਰਟੀ ਵੇਅਰ ਸੂਟ ਹੈ।
ਰੰਗ ਦਿਖਾ
ਤੇ ਆਹ ਦੇਖੋ ਬਾਈ ਜੀ, ਰੰਗ ਚੈੱਕ ਕਰ ਲਓ, ਆਹ ਦੇਖੋ, ਇਹ ਆਹ ਦੇਖੋ, ਕੱਲਾ ਕੱਲਾ ਰੰਗ ਚੈੱਕ ਕਰ ਲਓ, ਸਕਰੀਨਸ਼ਾਟ ਵੀ ਲੈਣਾ ਤੁਹਾਨੂੰ ਸੌਖਾ ਹੋ ਜੂ ਬਾਈ ਜੀ, ਚੈੱਕ ਕਰ ਲਓ। ਆਹ ਦੇਖ ਲਓ, ਇੱਕ ਨੰਬਰ ਕੁਆਲਿਟੀ ਦਾ ਕੱਪੜਾ, ਇੱਕ ਨੰਬਰ ਜ਼ਿੰਮੇਵਾਰੀ ਵਾਲਾ ਕੱਪੜਾ ਬਾਈ ਜੀ। ਆਹ ਦੇਖੋ ਬਾਈ, ਸਕਰੀਨਸ਼ਾਟ ਤੁਹਾਨੂੰ ਲੈਣਾ ਸੌਖਾ ਹੋ ਜੂ ਬਾਈ ਜੀ। ਇੱਕ ਵਾਰੀ ਜ਼ਰੂਰ ਆਪਣਾ ਸਕਰੀਨ ਤੇ ਨੰਬਰ ਚੱਲ ਰਿਹਾ ਹੈ, ਇਹਨੂੰ ਸ਼ੇਅਰ ਬਾਈ ਬਣ ਕੇ ਜ਼ਰੂਰ ਕਰੋ। ਖੀਨ ਖਾਬ ਦਾ ਨਵਾਂ ਵੈਰਾਈਟੀ ਹੈ। ਕੱਟ ਦੇ ਬਾਈ ਜੀ। ਹੁਣ ਆਪਾਂ ਦੂਜਾ ਨੰਬਰ ਆਪਣਾ ਖੀਨ ਖਾਬ ਦਾ, ਇਹ ਪੰਦਰਾਂ ਸੌ ਰੁਪਏ ਦੀ ਰੇਂਜ 'ਚ ਹੈ ਬਾਈ ਜੀ। ਚੈੱਕ ਕਰ ਲਓ ਸਮਾਰ ਕੇ, ਆਪਾਂ ਤੁਹਾਨੂੰ ਦਿਖਾਉਣੇ ਆ। ਹੁਣ ਆਪਾਂ ਦੂਜੀ ਦੂਜਾ ਨੰਬਰ ਆ ਬਾਈ ਜੀ, ਆਹ ਚੈੱਕ ਕਰ ਲਓ। ਇਹ ਆਹ ਦੇਖੋ ਬਾਈ ਜੀ, ਸ਼ੂਟ ਕਾਹਦਾ ਨਾ ਬਾਈ ਜੀ, ਦੇਖ ਕੇ ਭੁੱਖ ਲਹਿੰਦੀ ਹੈ ਜਿਵੇਂ ਭੁੱਖ। ਦੇਖੋ ਕੁਆਲਿਟੀ ਦੇਖੋ ਜੀ, ਕਿੰਨੀ ਤਕੜੀ ਬਣਾਈ ਹੈ। ਇਹ ਵੀ ਬਾਈ ਜੀ ਖੀਨ ਖਾਬ ਦਾ ਸੂਟ ਹੈ ਜੀ। ਇਹ ਵਰਕ ਬਹੁਤ ਸੋਹਣਾ ਕੀਤਾ ਹੋਇਆ ਹੈ ਤੇ ਕੁਆਲਿਟੀ ਕੱਪੜੇ ਦੀ ਫੁੱਲ ਇੱਕ ਨੰਬਰ ਕੁਆਲਿਟੀ ਹੈ ਜੀ ਇਹਦੀ, ਇੱਕ ਨੰਬਰ ਇੱਕ ਨੰਬਰ ਕੁਆਲਿਟੀ ਹੈ ਜੀ। ਦੇਖੋ ਬਾਈ ਜੀ, ਚੈੱਕ ਕਰੋ ਜਿਹੜੀ ਇਹਦੀ ਬਾਟਮ ਹੈ ਬਾਈ ਜੀ, ਇਹ ਆ ਚੈੱਕ ਕਰੋ ਬਾਟਮ। ਇਹ ਵੀ ਇਹ ਵੀ ਖੀਨ ਖਾਬ ਦੇ ਵਿੱਚ ਹੈ ਬਾਈ ਜੀ, ਪੌਂਚਾ ਵਰਕ ਕੀਤਾ ਹੋਇਆ, ਖੀਨ ਖਾਬ ਦਾ ਕੱਪੜਾ, ਇੱਕ ਨੰਬਰ ਕੁਆਲਿਟੀ ਦਾ ਬਾਈ ਜੀ। ਬਹੁਤ ਜ਼ਿਆਦਾ ਫੇਮਸ ਕੱਪੜਾ ਹੈ ਇਹ ਖੀਨ ਖਾਬ ਦਾ, ਇੱਕ ਨੰਬਰ ਕੁਆਲਿਟੀ ਤੇ ਆਇਆ ਹੋਇਆ, ਪੂਰਾ ਫੁੱਲ ਜ਼ਿੰਮੇਵਾਰੀ ਹੈ, ਇੱਕ ਨੰਬਰ ਕੁਆਲਿਟੀ ਕੱਪੜਾ।
ਤਿੰਨ ਮੀਟਰ ਤਿੰਨ ਮੀਟਰ ਸੀ ਉਹਦਾ।
ਜਿਹੜਾ ਇਹਦਾ ਕੱਪੜਾ ਮੈਂ ਪਹਿਲਾਂ ਵੀ ਤੁਹਾਨੂੰ ਬੋਲ ਕੇ ਗਿਆ ਵੀਰ ਜੀ, ਇਹਦਾ ਕੱਪੜਾ ਤਿੰਨ ਮੀਟਰ ਕੱਪੜਾ, ਜਿਹੜਾ ਬਾਟਮ ਦਾ ਕੱਪੜਾ ਤਿੰਨ ਮੀਟਰ ਲਵਾਇਆ ਹੋਇਆ ਬਾਈ ਜੀ ਖੀਨ ਖਾਬ ਦਾ ਆਪਣਾ। ਢਾਈ ਮੀਟਰ ਕਮੀਜ਼ ਦਾ ਤੇ ਤਿੰਨ ਮੀਟਰ ਬਾਟਮ ਦਾ ਖੀਨ ਖਾਬ ਦਾ ਕੱਪੜਾ। ਇਹ ਵੀ ਖੀਨ ਖਾਬ ਦਾ ਹੋਊ ਬਾਈ ਜੀ। ਜਿਹੜੀ ਆਪਣੀ ਕਮੀਜ਼ ਹੈ, ਜਿਹੜੀ ਆਹ ਚੀਜ਼ ਹੈ, ਆਹ ਦੇਖੋ ਪੂਰੀ ਗੌਰ ਨਾਲ ਚੀਜ਼ ਦੇਖੋ ਬਾਈ, ਖੋਲਿਆ ਪੀਸ ਤੁਹਾਨੂੰ ਤੁਹਾਡੇ ਵਾਸਤੇ ਸਪੈਸ਼ਲ ਜਮਾ। ਦੇਖੋ ਸਪੈਸ਼ਲ ਖੀਨ ਖਾਬ ਦਾ ਕੱਪੜਾ ਬਾਈ ਜੀ, ਦੇਖੋ ਕਿੰਨਾ ਵਧੀਆ ਪ੍ਰਿੰਟ ਖਾਂਦਾ ਬਾਈ ਜੀ, ਬਹੁਤ ਸੋਹਣਾ ਕੁਆਲਿਟੀ ਇੱਕ ਨੰਬਰ। ਇਹ ਆ ਇਹਦਾ ਨਾਲ ਆ ਗਿਆ ਬਾਈ ਜੀ ਦੁਪੱਟਾ, ਆਹ ਚੈੱਕ ਕਰ ਲਓ ਦੁਪੱਟਾ। ਦੁਪੱਟੇ ਬਾਈ ਜੀ ਢਾਈ ਢਾਈ ਮੀਟਰ ਦੇ ਦੁਪੱਟੇ ਆ, ਪੂਰੇ ਫੁੱਲ ਸਾਈਜ਼ ਦੇ ਦੁਪੱਟੇ ਬਣਵਾਏ, ਪੂਰੇ ਵਧੀਆ ਵਰਕਿੰਗ ਲਾ ਕੇ, ਗੋਟਾ ਪੱਤੀ ਲਾ ਕੇ, ਜਮਾ ਇੱਕ ਨੰਬਰ ਕੁਆਲਿਟੀ ਦਾ ਕੱਪੜਾ ਜਮਾ।
ਤਿੰਨ ਮੀਟਰ ਮਸਲੀਨ ਦਾ।
ਦੇਖੋ ਬਾਈ ਜੀ, ਚੈੱਕ ਕਰੋ ਕੁਆਲਿਟੀ। ਦੁਪੱਟੇ ਬੰਨਿਓ ਬਾਈ ਜੀ, ਤੁਹਾਨੂੰ ਲਾਂਭਾ ਨਹੀਂ ਆਉਂਦਾ ਕੋਈ, ਇਹਦਾ ਰੰਗ ਫੇਟ ਨਹੀਂ, ਕੋਈ ਸੁੰਗੜਦਾ ਨਹੀਂ, ਕੋਈ ਘਟਦਾ ਨਹੀਂ ਬਾਈ ਜੀ, ਫੁੱਲ ਜ਼ਿੰਮੇਵਾਰੀ ਹੈ ਦੁਪੱਟੇ ਦੀ, ਇੱਕ ਨੰਬਰ ਕੁਆਲਿਟੀ ਹੈ। ਇਹ ਆ ਬਾਈ ਜੀ ਇਹਨਾਂ ਦੇ ਪੈਨ ਸੈੱਟ ਬਾਈ ਜੀ, ਚੈੱਕ ਕਰ ਲਓ, ਰੰਗ ਦੇਖੋ ਕਿੰਨੇ ਸੋਹਣੇ। ਸਕਰੀਨਸ਼ਾਟ ਲੈਣਾ ਸਕਰੀਨਸ਼ਾਟ ਲੈ ਸਕਦਾ ਹੈ, ਕਿਉਂਕਿ ਆਪਾਂ ਨੂੰ ਜਿਹੜਾ ਕੋਰੀਅਰ ਹੈ ਪਾਰਸਲ ਬਣਾਉਣਾ ਸੌਖਾ ਹੋ ਜਾਂਦਾ। ਜੇ ਕਿਸੇ ਨੂੰ ਕਿੰਨੀ ਵੀ ਲੋੜ ਹੈ ਸੂਟ ਦੀ ਬਾਈ ਜੀ, ਕੋਰੀਅਰ ਜਮਾ ਫ੍ਰੀ ਹੈ। ਇੱਕ ਵਾਰੀ ਬਾਰ-ਬਾਰ ਦੱਸਦੇ ਆ, ਇਕੱਲੇ ਇਹ ਖੀਨ ਖਾਬ ਸੂਟ ਤੇ, ਜਿਹੜਾ ਖੀਨ ਖਾਬ ਦਾ ਸੂਟ ਹੈ ਇਹ ਤੇ ਕੋਰੀਅਰ ਫ੍ਰੀ ਹੈ। ਜੇ ਕਹੋਗੇ ਇੱਕ ਸੂਟ ਤੁਹਾਨੂੰ ਹੋਰ ਖੋਲ ਕੇ ਦਿਖਾ ਦਿੰਦੇ ਆ ਤਾਂ ਵੀ ਕੋਈ ਗੱਲ ਨਹੀਂ। ਆ ਜਾਓ, ਆ ਇੱਕ ਤੁਹਾਨੂੰ ਬਾਈ ਹੋਰ ਖੋਲ ਕੇ ਦਿਖਾਉਣੇ। ਕੁਆਲਿਟੀ ਬਾਈ ਜੀ ਭੁੱਖ ਲਹਿੰਦੀ ਹੈ ਦੇਖ ਕੇ। ਸਪੈਸ਼ਲ ਇਹ ਪਾਰਟੀ ਵੇਅਰ ਸੂਟ ਹੈ ਬਾਈ ਜੀ, ਜਮਾ ਸਪੈਸ਼ਲ ਪਾਰਟੀ ਵੇਅਰ ਸੂਟ। ਇਹ ਚੈੱਕ ਕਰੋ, ਆਹ ਦੇਖ ਬਾਈ ਜੀ, ਚੈੱਕ ਕਰੋ, ਸਪੈਸ਼ਲ ਪਾਰਟੀ ਵੇਅਰ ਸੂਟ ਚੱਕੋ। ਦੇਖੋ ਬਾਈ ਜੀ, ਜਿਹੜੀ ਜਰੀ ਦਾ ਕੰਮ ਕੀਤਾ ਨਾ ਬਾਈ ਜੀ, ਜਰੀ ਦਾ ਦੇਖੋ ਕਿੰਨਾ ਕੰਮ ਸੋਹਣਾ ਕੀਤਾ ਹੋਇਆ, ਇੱਕ ਨੰਬਰ ਕੁਆਲਿਟੀ ਦਾ ਕੰਮ ਕੀਤਾ ਹੋਇਆ, ਪੂਰਾ ਵਧੀਆ। ਭੁੱਖ ਲਹਿੰਦੀ ਆ ਬਾਈ ਜੀ ਸੂਟ ਦੇਖ ਕੇ। ਕੁੱਲ ਰੇਟ ਇਹਦਾ ਪੰਦਰਾਂ ਸੌ ਰੁਪਿਆ ਰੇਟ ਹੈ ਬਾਈ ਜੀ, ਫੁੱਲ ਜ਼ਿੰਮੇਵਾਰੀ ਹੈ। ਜੇ ਕੋਈ ਆਹ ਚੀਜ਼ ਦਾ ਪੰਦਰਾਂ ਸੌ ਰੁਪਿਆ ਫੁੱਲ ਜ਼ਿੰਮੇਵਾਰੀ ਹੈ, ਜੇ ਕੋਈ ਪੰਦਰਾਂ ਸੌ ਰੁਪਿਆ ਦੇ ਦਿੱਤਾ। ਇਹ ਆਹ ਦੇਖੋ ਖੀਨ ਖਾਬ ਦਾ ਕੱਪੜਾ ਬਾਟਮ ਦਾ, ਪੂਰਾ ਸੋਹਣਾ ਕੱਪੜਾ ਜਮਾ ਮੁਲਾਇਮ। ਜਿਹੜਾ ਆਹ ਪੌਂਚਾ ਵਰਕ ਕੀਤਾ ਹੋਇਆ ਉੱਤੇ ਬਾਈ ਜੀ, ਜ਼ਿਆਦਾਤਰ ਖੀਨ ਖਾਬ ਦਾ ਕੱਪੜਾ ਬਾਈ ਜੀ ਪੌਂਚਾ ਵਰਕ ਹੀ ਕੀਤਾ ਜ਼ਿਆਦਾਤਰ, ਤਾਂ ਜ਼ਿਆਦਾਤਰ ਪੌਂਚਾ ਵਰਕ ਕੀਤਾ ਹੋਇਆ ਇਹਦਾ। ਤੇ ਆਹ ਦੇਖੋ, ਦੇਖੋ ਬਾਈ ਜੀ ਮੈਚਿੰਗ ਦੇਖੋ ਵਰਕ ਦਾ ਕਿੰਨਾ ਸੋਹਣਾ ਕੀਤਾ ਹੋਇਆ, ਭੁੱਖ ਲਹਿੰਦੀ ਹੈ ਬਾਈ ਜੀ। ਦੇਖੋ ਬਾਈ ਜੀ, ਆਮ ਬਾਜ਼ਾਰ ਦੇ ਵਿੱਚ ਬਾਈ ਜੀ ਇਹਦਾ ਦੋ ਦੋ ਹਜ਼ਾਰ ਰੁਪਇਆ ਲਈ ਨਾ, ਦੋ ਦੋ ਹਜ਼ਾਰ ਰੁਪਇਆ ਫੁੱਲ ਜ਼ਿੰਮੇਵਾਰੀ ਹੈ ਬਾਈ ਜੀ ਰੇਟ ਦੀ। ਭਾਵੇਂ ਪਤਾ ਕਰਕੇ ਆ ਜਾਓ ਤਾਂ ਵੀ ਕੋਈ ਗੱਲ ਨਹੀਂ, ਆਪਣੀ ਫੁੱਲ ਜ਼ਿੰਮੇਵਾਰੀ ਹੈ। ਦੁਪੱਟਾ ਦੇਖੋ ਕਿੱਡਾ ਸੋਹਣਾ ਬਣਾਇਆ, ਦੇਖੋ ਪੂਰੀ ਗੌਰ ਨਾਲ ਸਾਰੀ ਵੀਡੀਓ ਬਾਈ ਜੀ ਸਿਰੇ ਤੱਕ ਦੇਖੋ, ਕਿਉਂਕਿ ਤਾਂ ਕਿ ਵੀਡੀਓ ਵੱਡੀ ਬਣੂ ਬਾਈ ਜੀ। ਬਾਰ-ਬਾਰ ਕਹਿੰਦੇ ਆ ਕਿਉਂਕਿ ਕੁਆਲਿਟੀ ਇਹਦੀ ਵੱਡੀ ਆਈ ਹੈ, ਵੱਧ ਆਈ ਹੈ। ਸਪੈਸ਼ਲ ਖੀਨ ਖਾਬ ਦੀ ਵੀਡੀਓ ਬਣਾਈ ਆ ਆਪਾਂ ਸਪੈਸ਼ਲ ਜਮਾ, ਇੱਕ ਨੰਬਰ ਕੁਆਲਿਟੀ ਦਾ ਹੋਇਆ ਜੀ। ਦੇਖੋ ਚੈੱਕ ਕਰੋ, ਆ ਦੇਖੋ ਕਿੰਨੇ ਸੋਹਣੇ ਪੀਸ ਆਏ ਆ ਬਾਈ ਜੀ। ਦੇਖੋ ਰੰਗ ਦੇਖੋ ਬਾਈ ਜੀ ਕਿੰਨੇ ਸੋਹਣੇ ਰੰਗ ਆ। ਦੇਖੋ ਆਹ ਰੰਗ ਦੇਖੋ ਬਾਈ ਜੀ ਕਿੰਨਾ ਸੋਹਣਾ ਰੰਗ ਹੈ। ਆਹ ਦੇਖੋ ਬਾਈ ਜੀ ਕਿੰਨਾ ਵਧੀਆ ਰੰਗ ਹੈ। ਇੱਧਰ ਦੇਖੋ ਬਾਈ ਜੀ ਕਿੰਨਾ ਵਧੀਆ ਰੰਗ ਹੈ। ਪੂਰਾ ਟੌਪ ਤੇ ਕੁਆਲਿਟੀ ਹੈ ਬਾਈ ਜੀ, ਇੱਕ ਨੰਬਰ। ਪੰਦਰਾਂ ਸੌ ਰੁਪਿਆ ਰੇਟ ਹੈ ਬਾਈ ਜੀ। ਜੇ ਕੋਈ ਦੁਕਾਨਦਾਰ ਹੈ ਮਾੜਾ ਮੋਟਾ ਉਹਨੂੰ ਬਾਈ ਜੀ ਲੈਸ ਹੋਊਗਾ। ਬਾਈ ਜੀ ਇੱਕ ਆਹ ਹੋਰ ਆਈਟਮ ਆ ਗਈ, ਇਹ ਇਹ ਵੀ ਖੀਨ ਖਾਬ ਦੀ ਆਈਟਮ ਹੈ ਬਾਈ ਜੀ, ਚੈੱਕ ਕਰ ਲਓ ਸਮਾਰ ਕੇ ਬਾਈ ਜੀ। ਇੱਕ ਇਹੋ ਜੀ ਇਹ ਇਹੋ ਜਿਹਾ ਆਰਟੀਕਲ ਆ ਬਾਈ ਜੀ, ਯਾਦ ਕਰੋਗੇ ਲਿਜਾ ਕੇ। ਸਪੈਸ਼ਲ ਵਿਆਹਾਂ ਸ਼ਾਦੀਆਂ ਵਾਸਤੇ ਪਾਉਣ ਵਾਸਤੇ ਆ ਬਾਈ ਜੀ। ਇੱਕ ਨੰਬਰ ਆਰਟੀਕਲ ਮੰਗਾਇਆ ਬਾਈ ਜੀ ਖੀਨ ਖਾਬ ਦਾ। ਖੀਨ ਖਾਬ ਦਾ ਆਰਟੀਕਲ ਹੈ, ਜਿਹੜੀ ਦੀ ਕਢਾਈ ਅਤੇ ਕੱਪੜਾ ਬਾਈ ਜੀ ਲਾਜਵਾਬ ਹੈ ਜਮਾ, ਇੱਕ ਨੰਬਰ। ਪੂਰੀ ਗੌਰ ਨਾਲ ਦੇਖੋ ਬਾਈ ਜੀ, ਚੈੱਕ ਕਰੋ ਜਿਹੜੀ ਇਹਦੀ ਕਢਾਈ ਤੇ ਬਾਈ ਜੀ ਕੱਪੜਾ ਜਮਾ ਖੀਨ ਖਾਬ ਦਾ ਇੱਕ ਨੰਬਰ ਆਰਟੀਕਲ ਆ ਬਾਈ ਜੀ, ਪੂਰਾ ਪਿਓਰ। ਆ ਆ ਗਈ ਦੀ ਬਾਈ ਜੀ ਬਾਟਮ। ਇਹ ਬਾਟਮ ਦੇ ਬਾਈ ਜੀ ਪੌਂਚਾ ਪ੍ਰਿੰਟ ਹੈ ਨਹੀਂ, ਦੇਖੋ ਪੌਂਚਾ ਪ੍ਰਿੰਟ ਹੈ ਨਹੀਂ। ਤਿੰਨ ਮੀਟਰ ਬਾਟਮ ਦਾ ਕੱਪੜਾ ਬਾਈ ਜੀ। ਜਿਹੜਾ ਇਹਦਾ ਕੱਪੜਾ ਬਾਈ ਜੀ ਪੂਰਾ ਸ਼ਾਨਦਾਰ ਕੱਪੜਾ ਹੈ, ਖੀਨ ਖਾਬ ਦਾ ਕੱਪੜਾ ਬਾਈ ਜੀ, ਇੱਕ ਨੰਬਰ ਕੱਪੜਾ। ਇਹ ਆਹ ਦੇਖੋ ਬਾਈ ਜੀ ਇਹਦਾ ਦੁਪੱਟਾ। ਦੁਪੱਟਾ ਦੇਖ ਕੇ ਬਾਈ ਜੀ ਭੁੱਖ ਲਹਿੰਦੀ ਹੈ ਜਮਾ। ਦੇਖੋ ਇੱਕ ਨੰਬਰ ਕੁਆਲਿਟੀ ਦਾ ਦੁਪੱਟਾ, ਦੁਪੱਟਾ ਚੈੱਕ ਕਰੋ। ਸਪੈਸ਼ਲ ਆਰਟੀਕਲ ਵਿਆਹਾਂ ਸ਼ਾਦੀਆਂ ਵਾਸਤੇ ਤਿਆਰ ਕਰਵਾਇਆ ਬਾਈ ਜੀ ਜਮਾ ਸਪੈਸ਼ਲ, ਇੱਕ ਨੰਬਰ ਕੁਆਲਿਟੀ। ਦੇਖੋ ਇਹ ਬਾਈ ਜੀ ਪਤਲਾ ਬਹੁਤ ਜ਼ਿਆਦਾ, ਤਾਂ ਤੁਹਾਨੂੰ ਫੋਟੋ ਦੇ ਵਿੱਚ ਤੁਹਾਡਾ ਕੰਮ ਨਹੀਂ ਕਰ ਰਿਹਾ ਇਹ। ਇਹ ਚੈੱਕ ਕਰ ਲਓ, ਐ ਐ ਦਿਖਾ ਦਿੰਦੇ ਆ ਬਾਈ ਜੀ। ਦੇਖੋ ਕਿਉਂ ਪਤਲਾ ਦੁਪੱਟਾ ਜ਼ਿਆਦਾ ਹੈ ਬਾਈ ਜੀ। ਦੇਖੋ ਜਿਹੜਾ ਇਹਦਾ ਕੰਮ ਕੀਤਾ ਬਾਈ ਜੀ ਬਹੁਤ ਹੀ ਵਧੀਆ ਜਰੀ ਦਾ ਕੰਮ ਕੀਤਾ ਹੋਇਆ, ਇੱਕ ਨੰਬਰ ਉੱਤੇ ਫੁੱਲਾਂ ਦੀ ਸਜਾਵਟ ਬਣਾਈ ਹੋਈ ਹੈ, ਪਿਓਰ ਕੱਪੜਾ ਜਮਾ ਖੀਨ ਖਾਬ ਦਾ ਦੁਪੱਟਾ ਬਾਈ ਜੀ ਪੂਰਾ ਵਧੀਆ। ਇਹਦੇ ਨਾਲ ਦੁਪੱਟੇ ਦੇ ਆਹ ਇਹਦੇ ਬਾਟਮ ਦੇ ਨਾਲ ਬਾਈ ਜੀ ਪੌਂਚਾ ਵਰਕ ਹੈ ਨਹੀਂ, ਦੱਸ ਰਹੇ ਹਾਂ ਤੁਹਾਨੂੰ ਤਿੰਨ ਮੀਟਰ ਕੱਪੜਾ ਹੈ। ਜਿਹੜਾ ਇਹਦੀ ਕੁਆਲਿਟੀ ਹੈ, ਕੁਆਲਿਟੀ ਬਹੁਤ ਅੱਛੀ ਹੈ। ਆਹ ਦੇਖੋ ਬਾਈ ਜੀ ਇਹਦੇ ਚ ਰੰਗ ਦੇਖੋ ਕਿੰਨੇ ਵਧੀਆ ਰੰਗ ਹੈ ਇਹਦੇ। ਆਹ ਦੇਖੋ ਬਾਈ ਜੀ ਜਮਾ ਬਾਈ ਜੀ ਭੁੱਖ ਲੈਂਦੀ ਆ ਸੂਟ ਦੇਖ ਕੇ। ਸਪੈਸ਼ਲ ਆਰਟੀਕਲ ਹੈ ਬਾਈ ਜੀ ਵਿਆਹ ਸ਼ਾਦੀਆਂ ਵਾਲਾ। ਖੀਨ ਖਾਬ ਦਾ ਕੱਪੜਾ ਬਾਈ ਜੀ, ਫੁੱਲ ਜ਼ਿੰਮੇਵਾਰੀ ਹੈ। ਜੇ ਕੋਈ ਨਾ ਇਸ ਗੱਲ ਤੇ ਨਾ ਹੋਵੇ, ਆਪਾਂ ਉਹ ਵੀ ਦੇਣਦਾਰ ਬੈਠੇ ਹਾਂ ਇਸ ਗੱਲ ਤੇ। ਕੱਪੜਾ ਇੱਕ ਨੰਬਰ ਹੈ ਬਾਈ ਜੀ। ਦੇਖੋ, ਇਹਦਾ ਰੇਟ ਬਾਈ ਜੀ ਪੈਂਤੀ ਸੌ ਰੁਪਿਆ ਰੇਟ ਹੈ। ਆਮ ਬਾਜ਼ਾਰ ਦੇ ਵਿੱਚ ਬਾਈ ਜੀ ਛੇ ਛੇ ਹਜ਼ਾਰ, ਪੰਜ ਪੰਜ ਹਜ਼ਾਰ ਦਾ ਵੇਚਦਾ ਬਾਈ ਜੀ। ਆਪਣਾ ਰੇਟ ਦਾ ਪੈਂਤੀ ਸੌ ਰੁਪਿਆ ਰੇਟ ਹੈ। ਜੇ ਕੋਈ ਮੇਰਾ ਵੀਰ ਦੁਕਾਨਦਾਰ ਹੈ, ਉਹਨੂੰ ਆਪਾਂ ਬਾਈ ਜੀ ਲਾਵਾਂਗੇ ਲੈਸ। ਇੱਕ ਬਾਈ ਜੀ ਆਰਟੀਕਲ ਤੁਹਾਨੂੰ ਹੋਰ ਦਿਖਾਉਣੇ ਆ, ਦੇਖੋ। ਰੁਪਿਆ ਬਾਈ ਜੀ ਕੁੱਲ ਸੌ ਰੁਪਏ ਦਾ ਫਰਕ ਹੈ ਇਹਦਾ। ਤੇ ਆਰਟੀਕਲ ਬਾਈ ਜੀ ਜਮਾ ਮੂੰਹੋਂ ਬੋਲਦਾ ਜਮਾ। ਤੁਹਾਨੂੰ ਇਹੋ ਜਿਹੇ ਲੈ ਕੇ ਆਏ ਆ ਬਾਈ ਜੀ, ਕਾਹਨੂੰ ਗੱਲਾਂ ਕਰਦੇ ਹੋ, ਪੂਰਾ ਵਧੀਆ ਕੁਆਲਿਟੀ ਦਾ ਕੱਪੜਾ ਲੈ ਕੇ ਆਇਆ ਬਾਈ ਜੀ। ਇਹ ਕਰੋ ਚੈੱਕ ਬਾਈ ਜੀ, ਦੇਖੋ ਦੇਖੋ ਬਾਈ ਜੀ, ਭੁੱਖ ਲੈਂਦੀ ਆ ਦੇਖ ਕੇ। ਪੂਰੇ ਗੌਰ ਨਾਲ ਚੈੱਕ ਕਰੋ ਬਾਈ ਜੀ, ਵੀਡੀਓ ਨੂੰ ਸ਼ੇਅਰ ਵੀ ਕਰੋ ਨਾਲ ਦੀ ਨਾਲ ਬਾਈ ਜੀ। ਬਹੁਤ ਹੀ ਵਧੀਆ ਨੈਕਸਟ ਵੀਡੀਓ ਲੈ ਕੇ ਆਇਆ ਤੁਹਾਡੇ ਵਾਸਤੇ, ਇੱਕ ਨੰਬਰ ਕੁਆਲਿਟੀ ਚੈੱਕ ਕਰੋ। ਇਹ ਬਾਈ ਜੀ ਖੀਨ ਖਾਬ ਦਾ ਕੱਪੜਾ ਬਾਈ ਜੀ, ਪੂਰੀ ਫੁੱਲ ਜ਼ਿੰਮੇਵਾਰੀ ਹੈ। ਜਿਹੜਾ ਇਹਦਾ ਬਾਈ ਜੀ ਵਰਕ ਬੁਰਕ ਕੀਤਾ ਬਾਈ ਜੀ, ਜਮਾ ਲਾਜਵਾਬ ਆ ਵਰਕ ਬੁਰਕ ਕੀਤਾ। ਇਹ ਚੈੱਕ ਕਰੋ ਬਾਈ ਜੀ। ਆ ਆ ਗਈ ਦੀ ਬਾਈ ਜੀ ਬਾਟਮ। ਇਹਦੇ ਬਾਈ ਜੀ ਪੌਂਚਾ ਵਰਕ ਫੇਰ ਆ ਗਿਆ ਤੁਹਾਡਾ, ਚੈੱਕ ਕਰ ਲਓ ਬਾਈ ਜੀ, ਪੌਂਚਾ ਵਰਕ ਹੈ। ਜਿਹੜਾ ਕੱਪੜਾ ਬਾਈ ਜੀ ਇਹਦਾ, ਇਹੋ ਜਿਹਾ ਕੱਪੜਾ ਗੱਲ ਛੱਡ ਦਿਓ, ਬਹੁਤ ਹੀ ਵਧੀਆ ਬਾਈ ਜੀ, ਮਲਿਆਈ ਵਰਗਾ ਕੱਪੜਾ, ਜਮਾ ਪੋਲਾ, ਕੋਈ ਲੜਨਾ ਨਹੀਂ, ਕੋਈ ਕੁਛ ਨਹੀਂ ਇਹਦਾ ਬਾਈ ਜੀ, ਬਹੁਤ ਸੋਹਣਾ ਕੱਪੜਾ ਗਾ। ਇਹ ਕਰੋ ਦਰਸ਼ਨ ਬਾਈ ਜੀ ਦੁਪੱਟੇ ਦੇ, ਚੈੱਕ ਕਰੋ ਬਾਈ ਜੀ ਦੁਪੱਟਾ, ਇੱਕ ਨੰਬਰ ਕੁਆਲਿਟੀ ਦਾ ਕੱਪੜਾ ਬਾਈ ਜੀ ਜਮਾ ਬਾਈ ਜੀ ਪੰਜ ਪੰਜ ਹਜ਼ਾਰ, ਪਚਵੰਜਾ ਪਚਵੰਜਾ ਸੌ ਵੇਚਣ ਵਾਲਾ ਕੱਪੜਾ ਬਾਈ ਜੀ ਇਹ। ਪੈਂਤੀ ਪੈਂਤੀ, ਛੱਤੀ ਛੱਤੀ ਸੌ ਰੁਪਏ ਸੂਟ ਲਾਵਾਂਗੇ ਬਾਈ ਜੀ, ਜ਼ਿੰਮੇਵਾਰੀ ਹੈ ਇਸ ਗੱਲ ਦੀ। ਦੁਕਾਨਦਾਰ ਮੇਰੇ ਵੀਰ ਭਰਾਵਾਂ ਨੂੰ ਲੈਸ ਲਾਵਾਂਗੇ, ਕੋਈ ਗੱਲ ਨਹੀਂ ਬਾਈ ਜੀ। ਜੇ ਕਿਸੇ ਨੇ ਬਾਈ ਜੀ, ਇੱਕ ਤੁਹਾਨੂੰ ਹੋਰ ਦੱਸਣਾ ਬਣਦਾ ਬਾਈ ਜੀ ਵੀਡੀਓ ਦੇ ਵਿੱਚ, ਜੇ ਕਿਸੇ ਨੇ ਬਾਈ ਜੀ ਵੀਡੀਓ, ਕਿਸੇ ਬੰਦੇ ਨੇ ਵਿਆਹ ਸ਼ਾਦੀ ਵਾਸਤੇ ਕੱਪੜਾ ਚੱਕਣਾ ਹੋਵੇ ਬਾਈ ਜੀ, ਉਹਨੂੰ ਵੀ ਬਹੁਤ ਰਿਆਤ ਲੱਗਦਾ ਇਸ ਗੱਲ ਤੇ, ਉਹਨੂੰ ਵੀ ਬਾਈ ਜੀ ਪੂਰਾ ਰਿਆਤ ਲੱਗੂਗਾ। ਆਹ ਚੈੱਕ ਕਰੋ ਬਾਈ ਜੀ ਆਰਟੀਕਲ, ਇਹ ਇਹਦਾ ਰੇਟ ਛੱਤੀ ਸੌ ਰੁਪਿਆ ਰੇਟ ਹੈ ਬਾਈ ਜੀ ਸ਼ੂਟ ਦਾ। ਪੰਜ ਪੰਜ ਹਜ਼ਾਰ ਰੁਪਏ ਵਿਕਣ ਵਾਲਾ ਸ਼ੂਟ ਆ ਬਾਈ ਜੀ ਇਹ, ਚੈੱਕ ਕਰੋ। ਜੇ ਕਿਸੇ ਨੇ ਬਾਈ ਜੀ ਪਾਰਸਲ ਬਣਵਾਉਣਾ ਹੈ, ਫ੍ਰੀ ਹੈ ਬਾਈ ਜੀ, ਕੋਰੀਅਰ ਸੇਵਾ ਫ੍ਰੀ ਹੈ। ਤੁਹਾਨੂੰ ਆ ਜਿਹੜੇ ਪੰਜ ਸੱਤ ਆਪਾਂ ਵੈਰਾਈਟੀਆਂ ਦਿਖਾਈਆਂ ਸਪੈਸ਼ਲ ਬਾਈ ਜੀ, ਖੀਨ ਖਾਬ ਦੇ ਸ਼ੂਟ ਸੀ ਬਾਈ ਜੀ ਇਹ, ਕਿਉਂਕਿ ਵੀਡੀਓ ਬਾਈ ਜੀ ਲੰਮੀ ਹੋਣ ਕਰਕੇ ਫਿਰ ਗਾਹਕ ਚੰਗੀ ਨਹੀਂ ਗਿਣਦਾ ਚੀਜ਼ ਬਾਈ ਜੀ, ਕਿਉਂ ਵੀਡੀਓ ਲੰਮੀ ਕਰਕੇ ਦੇਖਦੇ ਨਹੀਂ ਬਾਈ ਜੀ। ਆਪਣੇ ਕੋਲੇ ਇੱਧਰ ਮਾਰ ਮਾੜੀ ਨਿਗਾਹ ਮਾਰੀ ਆ ਬਾਈ ਜੀ, ਮਾਲ ਆਪਣੇ ਕੋਲੇ ਖੀਨ ਖਾਬ ਦਾ ਹਜੇ ਬਹੁਤ ਹੀ ਵੱਡੀ ਪੱਧਰ ਤੇ ਆਇਆ ਹੋਇਆ ਮਾਲ ਹੈ ਬਾਈ ਜੀ, ਕਿਉਂਕਿ ਇੱਕ ਵੀਡੀਓ ਦੇ ਵਿੱਚ ਨਹੀਂ ਦਿਖਾ ਸਕਦੇ ਆਪਾਂ ਤੁਹਾਨੂੰ। ਕੱਲ ਨੂੰ ਕੱਲ ਨੂੰ ਛੱਡ ਕੇ ਪਰਸੋਂ ਫੇਰ ਵੀਡੀਓ ਪਾਵਾਂਗੇ ਵੀਰੇ। ਜੇ ਕਿਸੇ ਨੇ ਆਉਣਾ ਹੋਵੇ ਤਾਂ ਆਪਣੇ ਕੋਲੇ ਆਓ ਬਾਈ ਜੀ, ਬਹੁਤ ਵੱਡੀ ਪੱਧਰ ਤੇ ਮਾਲ ਆਪਣੇ ਕੋਲੇ। ਹੁਣ ਵਿਆਹਾਂ ਸ਼ਾਦੀਆਂ ਦਾ ਬਾਈ ਜੀ ਜ਼ੋਰ ਹੈ, ਦੇਖੋ ਤੁਹਾਨੂੰ ਪਤਾ ਇਸ ਗੱਲ ਤੇ ਵਿਆਹ ਸ਼ਾਦੀ ਚੱਲਦੇ ਆ। ਵਰਕ ਵਾਲੇ ਸ਼ੂਟ ਬਾਈ ਜੀ ਬਹੁਤ ਹੀ ਵਧੀਆ ਕੁਆਲਿਟੀ ਦੇ, ਇੱਕ ਨੰਬਰ ਰਿਆਤ ਬਾਈ ਜੀ, ਵਿਆਹਾਂ ਵਾਸਤੇ ਬਹੁਤ ਹੀ ਭਾਅ ਨਾਲ ਲਾਵਾਂਗੇ ਆਪਾਂ ਸ਼ੂਟ ਤੇ ਇੱਕ ਦਿਨ ਸੰਨਣ ਕੇ ਫਿਰ ਫਿਰ ਵੀਡੀਓ ਪਾਵਾਂਗੇ ਬਾਈ ਜੀ। ਇੱਕ ਤੁਹਾਨੂੰ ਵਾਰ-ਵਾਰ ਇਹੀ ਦੱਸ ਰਹੇ ਆ ਬਾਈ ਜੀ, ਜਿਹੜਾ ਖੀਨ ਖਾਬ ਦਾ ਕੱਪੜਾ ਜੇ ਕੋਈ ਲਊ ਸਕਰੀਨਸ਼ਾਟ ਲੈ ਕੇ ਬਾਈ ਜੀ, ਕੋਰੀਅਰ ਉਹਦੇ ਵਾਸਤੇ ਫ੍ਰੀ ਆ।
ਤੇ ਬਾਈ ਜੀ, ਜੇ ਕੋਈ ਗਲਤੀ ਮਲਤੀ ਹੋ ਗਈ ਤਾਂ ਮਾਫ ਕਰਨਾ। ਇੱਕ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਬਾਈ ਜੀ, ਸਾਡਾ ਕੱਪੜਾ ਤੁਹਾਨੂੰ ਕਿਵੇਂ ਦਾ ਲੱਗਦਾ ਹੈ ਤੇ ਕਿਹੋ ਜਿਹਾ ਮੰਗਾਇਆ ਕਰੀਏ। ਇੱਕ ਉਸਦੀ ਚੁਆਇਸ ਹੁੰਦੀ ਹੈ ਦੱਸਣਾ, ਕੋਈ ਗਲਤੀ ਮਲਤੀ ਹੋ ਗਈ ਤਾਂ ਵੀ ਦੱਸਣਾ ਬਣਦਾ ਹੈ। ਤੇ ਬਾਈ ਜੀ, ਸ਼ੇਅਰ ਸਬਸਕ੍ਰਾਈਬ ਜਰੂਰ ਕਰੋ, ਤੁਹਾਡੇ ਸ਼ੇਅਰ ਸਬਸਕ੍ਰਾਈਬ ਦਾ ਇੰਤਜ਼ਾਰ ਰਹੂਗਾ ਬਾਈ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।